ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਸ਼ਾਮ ਦੀ ਅੱਜ ਪੱਠੇ ਵੱਢਣ ਆਏ ਸੀ, ਹੁਣ ਆਪਣੇ ਬੱਚੇ ਵੱਢ ਰਹੇ ਆ। ਅਵਨੀਤ ਕੌਰ ਬਰਾੜ, ਤਰਨਵੀਰ ਛੋਟਾ ਕਿਸਾਨ।
ਮੇਰਾ ਆ ਚੱਕ ਤੇਰਾ।
ਤੂੰ ਇਧਰੋਂ ਵੱਢ ਲਾ। ਹਾਂ, ਹੈਂ, ਕਿੱਧਰੋਂ ਵੱਢੂਆਂ ਤੂੰ?
ਇੱਧਰ ਨੂੰ, ਇੱਧਰ ਨੂੰ।
ਹੈਂ, ਇਧਰੋਂ ਵੱਢੂਆਂ? ਹਾਂ, ਹੱਥ ਤਾਂ ਤੂੰ ਪਾ ਕੇ ਵੱਢੀ ਦੇ ਹੁੰਦੇ। ਚੰਗਾ, ਦੋਨੇ ਵੱਢੀ ਜਾਂਦੇ ਆ। ਇੱਧਰ ਪਾਪਾ ਜੀ ਨੱਕੇ ਬੰਨੇ ਲਾਈ ਜਾਂਦਾ ਪਾਣੀ, ਰੋਣੀ ਲੱਗੀ ਸੀ ਉਹਨਾਂ ਦੇ, ਮਿੱਟੀ ਪਾਈ ਜਾਂਦਾ ਨੱਕਿਆਂ ਤੇ। ਆਹ ਮੂੰਗੀ ਬੀਜਤੀ, ਆਹ ਜਵਾਰ ਆਪਣੀ। ਵਾਹ ਵੀ ਕਿਸਾਨ, ਅਸਲੀ ਕਿਸਾਨ ਇਹ ਹੀ ਆ, ਤੂੰ ਹੀ ਆ। ਵੱਢ ਦੂੰ ਐ? ਹੂੰ, ਠਾ ਦੂੰਗਾ ਬੰਬ ਤੂੰ, ਨਹੀਂ ਤਾਂ ਚੱਕ ਦੂੰਗੀ ਫੱਟੇ। ਹੈਂ, ਆਪਾਂ ਕੀ ਦੱਸੀਏ ਇਹਨਾਂ ਨੂੰ ਕਿ ਆਪਦੇ ਜਵਾਕਾਂ ਨੂੰ ਕੰਮ ਲਾਇਆ ਕਰੋ, ਤੇ ਕਮੈਂਟ ਕਰਕੇ ਦੱਸਿਓ ਇਹਨਾਂ ਦਾ ਕੰਮ ਕਿਵੇਂ ਲੱਗਿਆ। ਆਜੋ ਉਧਰ ਨਰਮਾ ਵਿਖਾਉਂਦੇ ਆ, ਆਜੋ ਨਰਮਾ ਵਿਖਾ ਕੇ ਫੇਰ ਵੱਢਦੇ। ਤੇ ਪੱਠੇ ਵੱਢ ਲਏ ਹੁਣ ਤਾਂ,
ਹਾਂ, ਵੱਢੂੰਗਾ।
ਇਹ ਛੋਟੇ ਛੋਟੇ ਫਿਰ ਵੱਢੀ ਜਾਂਦੇ ਆ। ਦਾਤੀਆਂ ਰੱਖ ਦੋ ਇੱਥੇ। ਕਿਆ ਆਹ ਮੂੰਗੀ ਵੇਖ ਲਓ ਆਪਣੀ। ਕਮੈਂਟ ਕਰਕੇ ਦੱਸਿਆ ਕਰੋ ਜੀ ਕਿਵੇਂ ਲੱਗੀ ਵੀਡੀਓ, ਸਪੋਰਟ ਕਰੋ। ਮੀਂਹ ਪਿਆ ਤਾਂ ਹੁਣ ਸੀਲਰ ਮਾਰੀ ਜਾਂਦੇ ਆ ਨਰਮੇ ਤੇ। ਬਹੁਤ ਵਧੀਆ ਕਿਰਪਾ ਹੋ ਗਈ ਗੁਰੂ ਦੀ। ਅੱਜ ਜਵਾਰ ਜੂਰ ਸਾਰੀਆਂ ਫਸਲਾਂ ਮੀਂਹ ਪੈਣੇ ਕਾਰਨ ਰੰਗ ਫੜ ਗਈਆਂ ਜੀ, ਨਹੀਂ ਤਾਂ ਮੱਚੀਆਂ ਪਈਆਂ ਸੀ। ਅੱਜ ਵੇਖੋ ਤੁਸੀਂ, ਪਹਿਲਾਂ ਹੀ ਵੀਡੀਓ 'ਚ ਵੀ ਵੇਖੀਆਂ ਹੋਣੀਆਂ ਕਿਵੇਂ ਸੁੱਕੀਆਂ ਪਈਆਂ ਸੀਗੀਆਂ, ਤੇ ਅੱਜ ਪੂਰੀ ਖੁਸ਼ਹਾਲੀ ਬਣੀ ਪਈ ਹੈ। ਕਿਸਾਨ ਦਾ ਚਿਹਰਾ ਖਿਲਿਆ ਹੋਇਆ ਪੂਰਾ, ਕਿਉਂਕਿ ਜਦੋਂ ਫਸਲ ਵਧੀਆ ਹੋਵੇ ਤਾਂ ਫਿਰ ਕਿਸਾਨ ਵੀ ਖੁਸ਼ ਹੈ ਜੀ, ਤੇ ਨਹੀਂ ਕਿਸਾਨ ਵੀ ਨਹੀਂ ਗੱਲ ਬਣਦੀ ਉਹ ਜੀ। ਕਿਸਾਨ ਨੂੰ ਵੀ ਇਹ ਮੀਂਹ ਪੈਂਦਾ, ਪਾਣੀ ਆਉਂਦਾ, ਫੇਰ ਹੀ ਗੱਲ ਬਣਦੀ ਹੈ, ਫੇਰ ਹੀ ਵਧੀਆ ਕੰਮ ਕਰਨ ਨੂੰ ਜੀ ਕਰਦਾ ਬੰਦੇ ਦਾ, ਨਹੀਂ ਫਿਰ ਉਹ ਜਿਹੀ ਗੱਲ ਨਹੀਂ ਬਣਦੀ।
ਹੈਲੋ ਬਰਾ, ਹੈਲੋ ਬਰੀ ਟੋਲੀ ਬੇਰੀ ਓਏ ਆ ਜਿੰਨੀ ਵਿੱਚ ਹੋ ਗਿਆ।
ਕਿਸਾਨੀ ਆਪਣਾ ਮਿਹਨਤ ਹੁੰਦਾ ਜੀ, ਕਿਰਤ ਹੈ ਆਪਣੀ।
ਮਾਮਾ ਜੀ ਜੁੜ ਗਏ ਆਪਣੇ ਨਾਲ। ਸਤਿ ਸ੍ਰੀ ਅਕਾਲ ਮਾਮਾ ਜੀ। ਸੀਲਰ ਮਾਰੀ ਜਾਂਦੇ ਆ। ਟਿੱਕੀ ਛਿਪਦੀ ਹੋਈ ਸੂਰਜ। ਕਮੈਂਟ 'ਚ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ ਤੇ ਕਿੱਥੇ ਕਿੱਥੇ ਫਸਲਾਂ ਵਧੀਆ ਲਹਿਰ ਆਉਣ ਲੱਗ ਗਈਆਂ, ਰੰਗ ਫੜ ਗਈਆਂ, ਵਧੀਆ ਹੋ ਗਈਆਂ। ਠੀਕ ਹੈ ਵੀਰ ਜੀ, ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।